ਸਭ ਦਾ ਪਿਆਰਾ ਨਿੱਕਾ ਸਿੱਧੂ ਜਦੋਂ ਸਾਰੇ ਕਾਸੇ ਤੋਂ ਖਿਝ ਜਾਂਦਾ ਤਾਂ ਫਿਰ ਚੁੱਪ ਹੋ ਕੇ ਬੈਠ ਜਾਂਦਾ ਹੈ। ਨਿੱਕੇ ਸਿੱਧੂ ਨੂੰ ਸਾਰੇ ਜਾਣੇ ਬਹੁਤ ਹੀ ਜ਼ਿਆਦਾ ਤੰਗ ਕਰਦੇ ਹਨ। ਜਦੋਂ ਨਿੱਕਾ ਸਿੱਧੂ ਚੁੱਪ ਕਰਕੇ ਬੈਠਾ ਹੁੰਦਾ ਹੈ ਤਾਂ ਸਾਰੇ ਜਾਣੇ ਉਸ ਨੂੰ ਛੇੜਦੇ ਹਨ ਕਿ ਉਹ ਉੱਠ ਕੇ ਖੇਲੇ ਜਾਂ ਫਿਰ ਹੱਸੇ, ਪਰ ਨਿੱਕਾ ਸਿੱਧੂ ਬਿਲਕੁਲ ਵੀ ਨਹੀਂ ਹੱਸਦਾ, ਉਹ ਆਪਣੇ ਆਪ ਦੇ ਵਿੱਚ ਮਸਤ ਰਹਿੰਦਾ ਹੈ। ਨਿੱਕਾ ਸਿੱਧੂ ਅਕਸਰ ਕੁਛ ਨਾ ਕੁਛ ਵਿਹਲਾ ਬੈਠਾ ਸੋਚਦਾ ਰਹਿੰਦਾ ਹੈ। ਨਿੱਕੇ ਸਿੱਧੂ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਨਿੱਕਾ ਸਿੱਧੂ ਬਹੁਤ ਹੀ ਸੋਹਣੀ ਸਮਾਈਲ ਕਰ ਰਿਹਾ ਸੀ ਅਤੇ ਇਸ ਵੀਡੀਓ ਨੂੰ ਲੋਕਾਂ ਵੱਲੋਂ ਬਹੁਤ ਜ਼ਿਆਦਾ ਪਿਆਰ ਵੀ ਦਿੱਤਾ ਗਿਆ ਸੀ। ਅਸੀਂ ਤੁਹਾਨੂੰ ਦੱਸ ਦਈਏ ਕਿ ਨਿੱਕਾ ਸਿੱਧੂ ਆਪਣੇ ਮਾਤਾ-ਪਿਤਾ ਤੋਂ ਬਿਨਾਂ ਕਿਸੇ ਕੋਲ ਵੀ ਨਹੀਂ ਜਾਂਦਾ। ਜਦੋਂ ਉਸ ਨੂੰ ਕੋਈ ਚੱਕਣ ਦੀ ਕੋਸ਼ਿਸ਼ ਕਰਦਾ ਹੈ ਤਾਂ ਨਿੱਕਾ ਸਿੱਧੂ ਐ ਆਕੜ ਕੇ ਸਿੱਧਾ ਹੋ ਜਾਂਦਾ ਹੈ ਕਿ ਮੈਂ ਕਿਸੇ ਕੋਲ ਨਹੀਂ ਜਾਣਾ, ਮੈਂ ਆਪਣੇ ਮਾਤਾ ਜੀ ਕੋਲ ਹੀ ਰਹਿਣਾ ਹੈ। ਜਦੋਂ ਮਾਤਾ ਜੀ ਉਸ ਨੂੰ ਚੱਕ ਲੈਂਦੇ ਹਨ ਤਾਂ ਨਿੱਕਾ ਸਿੱਧੂ ਚੁੱਪ ਕਰ ਜਾਂਦਾ ਹੈ। ਇਸ ਦੇ ਨਾਲ ਸਾਡਾ ਨਿੱਕਾ ਸਿੱਧੂ ਕੇਕ ਕੱਟਣ ਦੇ ਵਿੱਚ ਵੀ ਮਾਹਿਰ ਹੋ ਗਿਆ ਹੈ। ਮੇਰੇ ਖਿਆਲ ਨਾਲ ਵਰਲਡ ਦਾ ਪਹਿਲਾ ਬੱਚਾ ਹੋਵੇਗਾ ਜਿਸ ਨੇ ਆਪਣੇ 1 ਸਾਲ ਦੇ ਅੰਦਰ ਹੀ ਇੰਨੇ ਜ਼ਿਆਦਾ ਕੇਕ ਕੱਟ ਕੀਤੇ ਹੋਣਗੇ। ਅਗਰ ਇਹ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਬਣੇ ਰਹਿਣਾ ਸਾਡੇ ਇਸੇ ਅਫੀਸ਼ੀਅਲ ਚੈਨਲ ਦੇ ਨਾਲ। ਧੰਨਵਾਦ।